ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਗੇ ਸਾਖੀ 14ਵੀਂ ਚੱਲੀ ਸ੍ਰੀ ਗੁਰੂ ਕਲਗੀਧਰ ਦੀਨदयाल ਨੈਣਾ ਦੇਵੀ ਬੜੇ ਆਨੰਦ ਮੇ ਬੈਠ ਰਹੇ ਥੇ ਪਹਾੜਕੀਆਂ ਸੰਗਤਾਂ ਅਤੇ ਦੁਆਰੀ ਕੀ ਪ੍ਰੇਮਨੀ ਨੀਮੀ ਸਿੱਖਾ ਸੰਗਤ ਪਗਤ ਆਦੀ ਸਮੂਹ ਸੰਗਤਾਂ ਬਹੁਤ ਹੀ ਆੜ ਇਕੱਤਰ ਹੋਈਆਂ ਇੱਕ ਸਿੱਖ ਨੇ ਹੱਥ ਜੋੜ ਅਰਦਾਸ ਕਰੀ ਜੀ ਮਹਾਰਾਜ ਅਸੀਂ ਗ੍ਰਹਿਸਤੀ ਲੋਗ ਹਾਂ ਫਸੇ ਹੋਏ ਚਿੱਕੜ ਆਦੀ ਮੇ ਜਮੀਨ ਖੇਤ ਬਾਲ ਬੱਚੇ ਰੋਗ ਸੋਗ ਅਨੇਕ ਤਰ੍ਹਾਂ ਸੇ ਘਰੋ ਕੀ ਚਿੰਤਾ ਮੇ ਸਾਡੀ ਜੀਵਨ ਨਸ਼ਟ ਹੋ ਰਿਹਾ ਹੈ ਤੋ ਸੱਚਾ ਗੁਰੂ ਮਿਲਿਆ ਹੈ ਦਇਆ ਕਰਕੇ ਜਗਤ ਦੀ ਅੱਗ ਥੀ ਰੱਖ ਲੈ ਔਰ ਜੋ ਕਹੇ ਅਸੀਂ ਕਰੀਏ ਗਰੀਬ ਸਿੱਖ ਦੀ ਬੇਨਤੀ ਸੁਣਕਰ ਗੁਰੂ ਜੀ ਦਿਆਲ ਹੋਇ ਕੇ ਬਚਨ ਕੀਆ ਦੁਹਰਾ ਸੁਨੋ ਖਾਲਸਾ ਪੰਥ ਜੀ ਤਹਿ ਚਿੰਤਾ ਨਾਹੀ ਕੋਈ मन बच कर्म कर हृदय में भगत गुरु के होए जो तुमरे हित करम है कहो सुनो चित लाई अगला करम सो परम जग दिल ते धियो हटाए हे सिखो भाई गुरु का आसरा करो जिस बिल तुहाडे घर लड़का पैदा होवे अब्बल तो दाई हिंदुनी होवे क्यों जो मलेछ दा तुरक दा मथे लगना धर्म नहीं उस नु मां दा दुद्द तदे देवनआ ਪਹਿਲੇ ਗ੍ਰੰਥੀ ਪਾਸੋਂ ਭੋਗ ਦੀ ਆਵਾਜ਼ ਲੈ ਕੇ ਅਰਦਾਸ ਕਰਾ ਕੇ ਫਤਹਿ ਬੁਲਾ ਕੇ ਸ੍ਰੀ ਵਾਹਿਗੁਰੂ ਦਾ ਸੰਸਕਾਰ ਪਾ ਕੇ ਮਨਜੀ ਸਾਹਿਬ ਦੇ ਪਾਬੇ ਨੂੰ ਤੋਕੇ ਮੁਖ ਮੇ ਅੰਮ੍ਰਿਤ ਪਾਓ ਸਿੰਘ ਧਰਮ ਕੋ ਪ੍ਰਗਟ ਕਰਨਾ ਔਰ 1 ਰੁਪਇਆ ਅਰਦਾਸ ਪੁੱਤਰ ਦੀ ਆਰਤੀ ਦੀ 5 ਪੈਸੇ ਰੱਖਣੇ ਗੁਰੂ ਗ੍ਰੰਥ ਸਾਹਿਬ ਜੀ ਦੀ ਪੂਜਾ ਕਰਨੀ ਗੁਰਦੁਆਰਾ ਅਤਵਾ ਤਰਮਸਾਲਾ ਵਿਖੇ ਭੇਜਣੀ ਚਾਹੀਏ ਇਥਾ ਯੋਗ ਇੱਕ ਗੜਵਾ ਪਾਣੀ ਦਾ ਰੱਖੀ ਸ੍ਰੀ ਜਪਜੀ ਸਾਹਿਬ ਜੀ ਦਾ ਪਾਠ ਕਰ ਥੋੜਾ ਸਾ ਗ੍ਰਹਿ ਵਿਖੇਸ਼ਣ ਕਣਾ ਵਾਹਿਗੁਰੂ ਵਾਹਿਗੁਰੂ ਕਹਿ ਕਰ ਰਸੀਆਂ ਮੇ ਰੂਪੇ ਪਰੋਇਤ ਰਵਾਜੇ ਦੇ ਅਧਿ ਬੰਨਣੇ 13 ਦਿਨ ਵਿੱਚ ਉਹ ਜਲ ਥੋੜਾ ਥੋੜਾ ਕਰਕੇ ਸਿੱਖਣੀ ਨੂੰ ਦੇਣਾ ਪੀਣਾ 13 ਦਿਨ ਪਿੱਛੋਂ ਇੱਕ ਗਾਗਰ ਪਾਣੀ ਦੀ ਗਰਮਕਾਰ ਰੱਖੇ ਸ਼੍ਰੀ ਜਪਜੀ ਸਾਹਿਬ ਸ਼੍ਰੀ ਲਾਮਾ ਜੀ ਅਨੰਦ ਸਾਹਿਬ ਜੀ ਦਾ ਪਾਠ ਕਰ ਸਿੱਖਣੀ ਬਾਲਕ ਕੋ ਇਸ਼ਨਾਨ ਕਰਾ ਪੰਜ ਰਤਨੀ ਦਾ ਅੰਮ੍ਰਿਤ ਬਣਾ ਵਾਹਿਗੁਰੂ ਜਾਪ ਕਰ ਸਭ ਕੋ ਦੇਣਾ ਪੀਕਰ ਪਵਿੱਤਰ ਹੋਣਾ 40 ਦਿਨ ਪਿੱਛੋਂ ਸूतक ਕਢਣਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਹਜ਼ੂਰ ਜਾ ਕੇ ਚੋਲਾ ਪਾਉਣਾ ਨਾਮ ਰਖਾਣਾ ਯਥਾ ਯੋਗ ਪੇਟਾ ਪ੍ਰਸਾਦ ਲਾ ਜਾਣਾ 5 ਬਰਸ ਦਾ ਬੇਟਾ ਬੇਟੀ ਹੋਵੇ ਤਾਂ ਵਿਦਿਆ ਪੜਾਣੀ ਔਰ 9 ਬਰਸ ਕੇ ਪਿੱਛੇ ਅੰਮ੍ਰਿਤ ਛਕਾਉਣਾ ਔਰ ਆਪਣੇ ਇਸ਼ਟ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਭੋਗ ਪਾਉਣਾ ਫਿਰ ਹੋਰ ਵਿਦਿਆ ਵਿਹਾਰੀ ਸਿਖਲੌਣੀਆਂ ਫਿਰ ਕੁੜਮਾਈ ਹੋਣੇ ਵਕਤ ਆਨੰਦ ਪੜ ਅਰਦਾਸ ਕਰਵਾ ਭਜਨ ਮਾਨਾ ਬਹਿੰਗਮਾ ਕੋ ਅਰਦਾਸ ਦੇ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਹਜ਼ੂਰ ਮੱਥਾ ਟੇਕ ਕੇ ਦੀਵਾਨ ਲਗਾਇਆ ਔਰ ਸ਼ਬਦ ਪੜਿਆ ਮੰਗਲ ਸਾਜੁ ਪਇਆ ਪ੍ਰਭ ਆਪਣਾ ਗਾਇਆ ਕੀਰਤਨ ਕਰ ਕ੍ਰਾਪ ਪ੍ਰਸਾਦ ਵਰਤਾਓ ਸ੍ਰੀ ਵਾਹਿਗੁਰੂ ਆਖੇ ਨਿੰਗਰ ਨੂੰ ਸੁਹਾਰਾ ਸ਼ਕੰਦਿਓ ਪਿੱਛੇ ਸਭ ਕੁਟੰਬ ਪਰਭਾਰ ਸ਼ਕੋ ਸ਼ਕਾਓ ਵਿਵਾਦ ਪੈਲੇ ਚੁੰਗ ਪਤਵੇ ਰੋਜ ਤੇਰਵਾਰੇ ਰੋਜ ਅਰਦਾਸ ਕਰਕੇ ਕ੍ਰਾਪ ਪ੍ਰਸ਼ਾਦ ਕਰਕੇ ਗੁਰੰਤ ਸਾਹਿਬ ਜੀ ਕੇ ਚੜ੍ਹੇ ਮੂਰੇ ਸੇਰੇ ਨਿੰਗਰ ਨੂੰ ਬਨਨੋ ਆਤੇ ਨਿਸ਼ਾਨ ਝੂਲ ਕੇ ਲੜਕੇ ਬਚਾਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਅਸਵਾਰੀ ਪਹਿਲੇ ਨਿਕਾ ਲੋ ਪਿੱਛੇ ਸਭ ਲੋਕ ਚੱਲੋ ਕੋਲੀ ਪਰ ਨਿੰਗਰ ਕੋ ਸਵਾਰ ਕਰ ਲੈ ਚੱਲੋ ਰਾਗੀ ਕੀਰਤਨ ਕਰਕੇ ਸਾਤ ਹੋਵੇ ਲਾਗੀ ਵੀ ਸਾਤ ਹੋਵੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੇ ਹਜ਼ੂਰ ਲਾਮਾ ਦਾ ਪਾਠ ਕਰਨਾ ਔਰ ਲੜਕੇ ਨੂੰ ਗੁਰੂ ਗ੍ਰੰਥ ਸਾਹਿਬ ਖਿਆ ਲਾਮਾ ਪੜ ਕੇ ਪ੍ਰਕਰਮਾ ਚਾਰ ਕਰਾਉਣੀਆਂ ਫਿਰ ਸਾਹਮਣੇ ਬਿਠਾ ਲ ਕੇ ਗਰੰਥੀ ਸੇ ਸਿੱਖਣੀ ਦੇਣੀ ਭਗਤਾਂ ਦੀ ਸੇਵਾ ਕਰਨੀ ਹੁਕਮ ਮੰਨਣਾ ਜੈਸਾ ਲਿਆਵੇ ਸਿੱਧਕ ਨਾਲ ਛਕਣਾ ਸਾਸਤ੍ਰ ਤੋਂ ਸੋਰੇ ਦੀ ਸੇਵਾ ਕਰਨੀ ਆਗਿਆ ਵਿੱਚ ਚੱਲਣਾ ਇਹ ਸਿੱਖਿਆ ਦੇਣੀਆਂ ਫਿਰ ਆਨੰਦ ਸਾਹਿਬ ਜੀ ਪੜ੍ਹ ਕੇ ਪ੍ਰਸਾਦ ਵਰਤਾਉਣਾ ਦੋਨਾਂ ਦੇ ਆਪਸ ਵਿੱਚੇ ਸਿਰ ਜੋੜੀ ਕਰਨੀ ਔਰ ਲੜਕੀ ਨੂੰ ਸਿੱਖਿਆ ਦੇਣੀ ਇਸ਼ਨਾਨ ਕਰਨਾ ਨਿਤਨੇਮ ਗੁਰੂ ਕੀ ਬਾਣੀ ਦਾ ਪਾਠ ਕਰਨਾ ਫਿਰ ਤਰੁੰਦੀ ਕੀਰਤੀ ਕਰਨੀ ਅਭਿਆਗਤਾਂ ਨੂੰ ਪ੍ਰਸਾਦ ਸਕਾਉਣਾ ਫਿਰ ਜੈਸਾ ਬਖਸ਼ੇ ਵਾਹਿਗੁਰੂ ਵੈਸਾ ਹੀ ਛਕਣਾ ਔਰ ਵਾਹਿਗੁਰੂ ਕੇ ਪਦਾਰਥ ਬਖਸ਼ੇ ਗੁਰੂ ਕੇ ਗੁਰਦੁਆਰਿਆਂ ਕੇ ਦਰਸ਼ਨ ਕਰਨੇ ਔਰ ਇਹ ਸਿੱਖਿਆ ਲੜਕੇ ਨੂੰ ਦੇਣੀਆ ਔਰ ਫਿਰ ਢੋਲੀ ਲੈ ਕੇ ਘਰ ਆਉਣਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਹਜ਼ੂਰ ਬੈਠ ਕੇ ਗਾਣਾ ਖੋਲਣਾ ਗੁਰੂ ਕੇ ਹਜ਼ੂਰ ਪੇਟਾ ਯਥਾ ਸ਼ਕਤੀ ਕਰਨੀ ਮੱਥਾ ਟੇਕਣਾ ਫਿਰ ਆਪਣੇ ਵਿਹਾਰ ਵਿੱਚ ਲੱਗਣਾ ਔਰ ਸਿੱਖਾਂ ਨੂੰ ਚਾਹੀਏ ਤੀਰਥ ਯਾਤਨਾ ਕਰਨੀ ਗੁਰੂ ਕਾ ਬਚਨ ਹੈ ਵਸਾ ਕੀ ਕਰਤਾਰਪੁਰ ਕਰਨੀ ਦੀਪਮਾਲਾ ਸ੍ਰੀ ਅੰਮ੍ਰਿਤਸਰ ਜੀ ਕਰਨੀ ਹੋਲਾ ਅਨੰਦਪੁਰ ਸਾਹਿਬ ਜੀ ਕਰਨਾ ਮਾਗੀ ਮੁਕਸਰ ਜੀ ਕਰਨੀ ਔਰ ਨੰਦੇੜ ਸ਼ਹਿਰ ਵਿਖੇ ਸ੍ਰੀ ਹਜੂਰ ਅਬਜਲ ਨਗਰ ਸਾਹਿਬ ਜੀ ਦੇ ਦਰਸ਼ਨ ਕਰਨੀ ਔਰ ਸਿੱਖਾਂ ਦੇ ਸਰਬ ਮਨੋਰਥ ਸਾਹਿਬ ਦਸਵੇਂ ਪਾਤਸ਼ਾਹ ਜੀ ਪੂਰੇ ਕਰਦੇ ਹਨ ਔਰ 84 ਦੇ ਪੈ ਥੀ ਮਹਾਰਾਜ ਛਡਾਉਂਦੇ ਹਨ ਔਰ ਭਰੋਸੇ ਵਾਲ ਸਿੰਘ ਨੂੰ ਆਪਣੇ ਪਾਸ ਬਿਠਾਉਂਦੇ ਹਨ ਮਹਾਰਾਜ ਜੀ ਜਿਹੜੇ ਗੁਰਾਂ ਥੀ ਬੇਮੁਖ ਹੈ ਪ੍ਰੋਸੇਵਾਲੇ ਸਿੰਗਾਂ ਦੇ ਪ੍ਰੋਸੇ ਨੂੰ ਤੋੜਦੇ ਹਨ ਔਰ ਗੁਰੂ ਦੀ ਨਿੰਦਿਆ ਕਰਦੇ ਹੈ ਉਹ ਕਾਕ ਵਾਂਗੂ ਵਿਸ਼ਟਾ ਫੋਲਦੇ ਹਨ ਔਰ ਸਰੀਰ ਤਿਆਗ ਕੇ ਸੂਰ ਦੀ ਕੁੱਕਰ ਦੀ ਔਰ ਚੰਗਿਆਦਰ ਦੀ ਜੂਮ ਪਾਉਂਦੇ ਹਨ ਔਰ ਹੋਰ ਤੀਰਥਾਂ ਦੇ ਨਾਮ ਮਹਾਰਾਜ ਸਿੱਖਾਂ ਦੇ ਉਦਾਰ ਲਈ ਸੁਣਾਉਂਦੇ ਹਨ ਜੇਠ ਸੁਦੀ ਮੇਲਾ ਲਹਾਉ ਡੇਰੇ ਸਾਜ ਜੀ ਕਰੇ ਪਰੰਤੂ ਪਹਿਲੇ ਪਹਿਰ ਸਵੇਰੇ ਦੀਵਨ ਖਾਨੀ ਜੋ ਸ੍ਰੀ ਗੁਰੂ ਰਾਮਦਾਸ ਜੀ चूना मंडी में है जहाँ श्री गुरु अर्जन साहिब जी ने दो बरस बैठ कर मगन होकर उपदेश देकर निहाल किया और हजारे दे शब्द जहाँ चारे हैं और चौहटे बाजार में श्री गुरु नानक साहिब जी के दरबार का दर्शन करो जहाँ दूनी चंद खत्री के पिता का उद्धार किया है गुरु जी के अमोलक वचन सुन के सिख प्रसन्न होए वाहेगुरु जी धन गुरु जी कह के दर्शन करके ਪੇਟਾਂ ਚੜਾ ਆਪਣੇ ਆਪਣੇ ਘਰਾਂ ਨੂੰ ਸੰਗਤ ਚਲਦੀ ਪਈ ਤਬ ਪਸ਼ੋਰ ਦੀ ਸੰਗਤ ravel pindi ਦੀ ਸੰਗਤ ਅਰਚ ਕਰੀ ਸ਼ਬਦ ਪੜ੍ਹ ਕੇ ਸੁਨਾਇਆ ਹਉ ਵਾਰੀ ਜੀਉ ਵਾਰੀ ਨਿਰੰਕਾਰੀ ਨਾਮ ਤੇ ਆਪਣਿਆ ਜਦ ਸਾਈਂਵਾ ਤੁੱਕ ਸੁਣੀ ਤਾਂ ਮਹਾਰਾਜ ਜੀ ਨੇ ਕਿਹਾ ਨਿਰੰਕਾਰੀ ਪੰਥ ਗੁਰੂ ਨਾਨਕ ਸਾਹਿਬ ਜੀ ਦਾ ਹੈ ਜਦ ਗੋਰਖਨਾਥ ਨਾਲ ਸੁਮੀਰ ਪਹਾੜ ਪਰ ਗੋਸ਼ਟ ਹੋਈ ਹੈ ਗੋਸ਼ਕ गोरख जी पुछा आप कौन हो ता गुरु जी ने कहा गुरु नानक निरंकारी मेरा नाम है निरंकारी आदि पंथ चलेगा तब उस पंथ का हुक्म सुनकर अर्ज कर कहा महाराज जी हुक्म पंथ चलाइए पंथ चलाओ पर जपाओ वाहे गुरु वाहे गुरु को कहाओ इतना बचन सुनकर संगत चलती पई सच्चे गुरु समाध लगाई साखी लिखी लिखारी बोलो सर्व खालसा जी वाहे गुरु आगे साखी पंद्रवी चली दोहरा महाराज पूर्ण प्रभु कृपा नाथ बलवंत चले अंबाले शहर को साधु सिंह महंत चौपाई वहां जायकर डेरा कीनो संगत आई आद दीनो एक सिख मोहर पांच हजार रखी आई गुरचरण मजार एक सिख ने हाथ जोड़ के अर्ज करी जी मैं बड़ा भारी गरीब हाँ श्री गुरु तेग बहादुर जी का मैं सिख हूं मेरे को दसवंत देने का हुक्म है सच्चे पातशाह अभी मेरे को पांच हजार मोहर मिले है खेत के अंदर बहुत दिन की जमीन में दबी हुई सी सो आप अपने लंगर में दसवंत पाओ पर अमृत छकाओ अमृत छका कर सिंह सजाया ਤਾਂ ਇੱਕ ਪੰਡਤ ਅਰਜ਼ ਕਰੀ ਜੀ ਅਸੀਂ ਬਹੁਤ ਮੰਤਰ ਪੜਦੇ ਹਾਂ ਗਾਇਤਰੀ ਮੰਤਰ ਮ੍ਰਿਤਜੇ ਮੰਤਰ ਪੜਦੇ ਹਾਂ ਦੇਵਤੇ ਪ੍ਰਸੰਨ ਨਹੀਂ ਹੁੰਦੇ ਵਚਨ ਕੀਤਾ ਤੁਸੀਂ ਜਪਜੀ ਮੰਤਰ ਪੜਿਆ ਕਰੋ ਤਾਂ ਸੁਖ ਪਾਉਗੀ ਆਗਿਆ ਮਾਨ ਪੰਡਤ ਸਿੰਘ ਸੱਜ ਗਿਆ ਖੰਡੇ ਦਾ ਅਮ੍ਰਿਤ ਛੱਕੇ ਸ੍ਰੀ ਗੁਰੂ ਜੀ ਮਹਾਰਾਜ ਖੁਸ਼ ਹੋਏ ਹੁਕਮਨਾਮਾ ਦਿਆ ਔਰ ਪਟਨੇ ਸ਼ਹਿਰ ਕੋ ਭੇਜ ਦਿਆ ਦੂਸਰੇ ਦਿਨ पूर्णमासी का व्रत रख को सिंघो प्यारियो हुकम मान कर पूर्णमासी का व्रत रखा निराहार परमेश्वर की गोद में पुछा दंदी है जे दूध आहार रखे ता चंद्रमा दे लोक पहुंचा दंदी है जे मीठी चीज खा के रखे ता सूरज दे लोक पे पहुंचा देवेगी जे अठ्ठी पहरी अन्न शक के रखे ता अन्नपूर्णा होवेगी और प्रसन्न रहेगा अन्न की टोट ना होगी, जो रख के क्रोध करेगा ता दे दुखी रहेगी उस रोज क्रोध ना करे सारा पुन फलेगा द्वादशी सिखा को प्रसाद छका के छके फलोहार भी छका के छके यथा योग सेवा करे परम पवित्र वर्त होर एक के समान कोई नहीं इसके तुल इसका फल यही है शुद्ध भावना से रखे दुध पुत्र मिले वैरी मित्र होए सब सिंग मिलकर जब होगा का पाठ करे पैंतीस अखरी का पाठ करो एक सौ अठारह वेर करो जो सिख पूर्णमाशी का व्रत रखेगा या रखावेगा भजन कर जागरण करे निहाल होवेगा सर्व मनोरथ गुरु जी पूर्ण कर रामकली महला पंजमा बीज हरे कीर्तन गाओ आगे मिले निथावे थाओ गुरुपुरी की चरण लागो जन्म जन्म का सोया जागो दर्शन गुरु का करे गुरुद्वारा के दर्शन करे दिन रात भजन करे श्री गुरु नानक जी उसके सर्व कार्यज पूर्ण करेंगे लांगरियों को हुक्म हुआ कि दूध चोकर सिंगारियों को आम का कड़ा प्रसाद करवाओ सिंह आज्ञा मान रसद रसदल को गए पुनर श्री गुरु महाराज जी आराम करते पे प्रातःकाल उठ कर स्नान किया पश्चात रागी सिंह ने आशा की बार का प्रारंभ किया दीवान लगाया श्री गुरु जी दीन दयाल कमर कसा साकर तखत पर विराजमान आन हुए यथावाक गुरुपुरा मेरा गुरुपुरा ਰਾਗੀ ਸਿੰਘ ਐਸੇ ਸ਼ਬਦ ਪੜ ਕਰ ਕੀਰਤਨ ਕਰਨ ਲੱਗੇ ਸੁਣ ਸੁਣ ਕਰ ਮੈਣਨ ਦਾ ਆਪ ਦੇ ਸਿੱਖ ਸੰਤ ਆਨ ਗੁਰੂ ਕੀ ਚਰਨੀ ਲੱਗੇ ਪੇਟਾ ਰੁਪਿਆ ਮੋਹਰ ਪੈਸਾ ਬਹੁਤ ਚੜਿਆ ਦਿਨ ਪਰ ਦੀਨਾ ਨਾਥ ਵਰਤ ਪੁਰਨ ਮਾਸੀ ਕਾ ਰਖਿਆ ਔਰ ਸਭ ਸਿੱਖ ਸੰਗਤ ਨਾਮਦਾਨ ਇਸ਼ਨਾਨ ਕਥਾ ਕੀਰਤਨ ਆਦਿ ਦਿਨ ਪਰ ਕੀਤਾ ਸ੍ਰੀ ਗੁਰੂ ਮਹਾਰਾਜ ਜੀ ਕੇ हजूर माशी का सतगुर दीन दयाल जी कृपा करके कोठे साहेब तंबू साहेब आर्य साहेब का वरतंत दसो जी तुरु जी बचनता श्री कृष्ण भगवान जी राजे विराट को और संता भगत को उपदेश किया सी अपने स्वरूप का राजे ते संता ने हाथ जोड़कर प्रार्थना करी हे भगवान जैसे आपने मथुरा बिंदा बन, आदि स्थानों में कोलोल किए हैं तैसे इस स्थान में भी करिए जी देखिए कैसा अद्भुत जंगल है ता श्री कृष्ण देव जी ने आज्ञा देके असि बालकां दीन्हाई इस स्थान बिके श्री गुरु नानक निरंकारी जी दा अवतार धर के खेडांगे तंबू साहिब बिके राजे विराट को कृष्ण भगवान जी ने योग अभ्यास दसया सी क्यारे साहेब दुर्बासा जी अपने सिखा को प्रणयाम का जाप जपाया। जिस समय उस स्थान विखे रावी नदी का प्रभाव सिखो नानकपुरी माल साहेब टोबा साहेब परम पवित्र तीरथ है जो दर्शन करे सो गुरु का परम प्यारा मित्र है दोहरा सतगुरु मौन सो तार के बैठे लाए त्यान ਕਲਮ ਸੋ ਲੱਗੇ ਬਣਾਵੇ ਲਿਖਾਰੀ ਸਿੰਘ ਮਹਾਰ ਅੱਗੇ ਸਾਖੀ 16ਵੀਂ ਚੱਲੀ ਦੋਹਰਾ ਕਰਕੇ ਸਭ ਕੋ অতি ਖੁਸ਼ੀ ਚਲੇ ਗੁਰੂ ਬੜਪਾਗ ਮੇਲਾ ਮਾਗੀ ਮੁਕਤਸਰ ਕਰਨੇ ਕੋ ਮਨ ਲਾਗ ਸ੍ਰੀ ਗੁਰੂ ਮਹਾਰਾਜ ਦੀਨदयाल ਜੀ ਨੇ ਸਮੂਹ ਸਿੱਖਾਂ ਸੰਤਾਂ ਭਗਤਾਂ ਸਣੇ ਤਿਆਰੀ ਕਰੀ ਧੀਰੇ ਧੀਰੇ ਚੱਲੇ ਰਸਤੇ ਮੇ ਸਿੱਖਾਂ ਕੋ ਦਰਸ਼ਨ ਦੇ ਰਤਾਰਤ ਕਰਤੇ ਸਿੰਘ ਸਜਾਤੇ ਮੁਖਸਰ ਕੇ ਵਿਖੇ ਆਈ ਤੰਬੂ ਲਗਵਾਏ ਇਸ਼ਨਾਨ ਧਿਆਨ ਕਰ ਦੀਵਾਨ ਲਗਾਏ ਕਰ ਬਰਤੀ ਹਜ਼ਾਰਾਂ ਸਿੱਖ ਸਿੰਘ ਮਾਲਵੇ ਦੇਸ਼ ਦੀਆ ਸੰਗਤਾਂ ਦਰਸ਼ਨ ਕਰਨ ਲਈ ਆਣ ਜੁੜੀਆਂ ਦਰਸ਼ਨ ਕਰਕੇ ਆਨੰਦ ਹੋਣ ਲੱਗੇ ਸ੍ਰੀ ਗੁਰੂ ਜੀ ਦੇ ਹਜ਼ੂਰ ਅਰਦਾਸਾਂ ਪੇਟਾਂ ਚੜਾਉਣ ਔਰ ਚਰਨੋਂ ਪਰ ਸੀਸ ਰੱਖ ਕੇ ਮੱਥਾ ਟੇਕ ਕੇ ਇਸ ਪ੍ਰਕਾਰ ਵੱਡਾ ਮੇਲਾ ਹੋਆ 50 ਲਾਂਗਰੀ ਪ੍ਰੀਤ ਸੇ ਪ੍ਰਸ਼ਾਦ ਬਣਾਵੇ ਆਨੰਦ ਸੇ ਪ੍ਰਸ਼ਾਦ ਭੋਜਨ ਕਰ ਛਕ ਲਈ ਨੀ ਅੰਗਿੱਠੇ ਸੁਲਗਾ دیے ਪਾਲਾ ਨੀਥਿਓ ਕੋ ਦੇਖ ਕਰ ਦੂਰ ਕੋ ਪਾਕ ਗਿਆ ਪਲਾ ਮੁਲਕ ਸਤਗੁਰੂ ਜੀ ਦੇਖ ਪ੍ਰਸੰਨ ਹੋਏ 5000 ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਲੱਗੇ ਗਜਾਨ ਤਾਂ ਸਭ ਕੋ ਉਸ ਸਮੇਂ ਮਲਵਈ ਔਰ ਮਝੈਲ ਸਿੱਖਾ ਹੱਥ ਜੋੜ ਬੇਨਤੀ ਕੀਤੀ ਏ ਗੁਰੂ ਸੱਚਾ ਪਾਤਸ਼ਾਹ ਜੀ ਇੱਥੇ ਪਾਣੀ ਦੀ ਬਹੁਤ ਲੋੜ ਹੈ ਗਉਆਂ ਤੇ ਗਿੱਦੜ ਤੇ ਹਾਇ ਤੇ ਹਲਕਾਏ ਹੋ ਜਾਂਦੇ ਹਨ ਕਿਰਪਾ ਕਰਕੇ ਸਾਡੀ ਰੱਖਿਆ ਕਰੋ ਛੋਲੇ ਬਾਜਰਾ ਖਾਂਦੇ ਹਾਂ ਮੋਠ ਮਿੱਸੇ ਅੰਨ ਖਾਂਦੇ ਹਾਂ ਵਰਖਾ ਨਹੀਂ ਹੁੰਦੀ ਤਾਂ ਅਸੀਂ ਜੀ ਮਾਲ ਤੇ ਬੱਚਿਆਂ ਵਾਲ ਨੂੰ ਨਾਲ ਲੈ ਕੇ ਪਰਿਆਂ ਘਰਾਂ ਨੂੰ ਛੋੜ ਕੇ ਦਰਿਆਾਂ ਮਾਂ ਤੇ ਜਾਂਦੇ ਹਾਂ ਇਤਨੀ ਅਰੋ ਸੁਣ ਕੇ ਸ੍ਰੀ ਗੁਰੂ ਦੀਨदयाल ਸੱਚੇ ਪਾਤਸ਼ਾਹ ਜੀ ਹੁਕਮ ਕੀਤਾ ਇਹ ਪਾਈ ਸਿੱਖੋ ਤੁਸੀਂ ਸਭ ਪਦਾਰਥ ਛਕੋਗੇ ਨਦੀਆਂ ਦਾ ਰਿਆਮੰਦ ਜਲ ਤੁਹਾਡੇ ਖੇਤਾਂ ਵਿੱਚ ਫਿਰੇਗਾ ਨਦੀਆਂ ਦੇ ਵਸਨੀਕ ਤੁਹਾਡੇ ਦੇਸ਼ ਆ ਕੇ ਆਪਣਾ ਗੁਜ਼ਾਰਾ ਕਰਨਗੇ ਜਿੱਥੇ ਜੰਡ ਤੇ ਅੱਕ ਲੱਗੇ ਵਿਸਣਗੇ ਉੱਥੇ ਅੰਬ ਤੇ ਅਨਾਰ ਲੱਗਣਗੇ ਔਰ ਬੜੇ ਸੁੰਦਰ ਬਗੀਚੇ ਸ਼ੋਭਾ ਪਾਉਣਗੇ ਜਿੱਥੇ ਮੋਠ ਬਾਜਰਾ ਹੈ ਉੱਥੇ ਕਮਾਦ ਚੋਂ ਨਾ ਹੋਵੇਗਾ ਮੋਠ ਨਾ ਖਾਵੋਗੇ ਛੱਤੇ ਪ੍ਰਕਾਰ ਦੇ ਪਦਾਰਥ ਛਕੋਗੇ ਗੁਰੂ ਗੁਰੂ ਜਪੋਗੇ ਸੁਲਤਾਨੀ Hindu ਕੋਈ ਨਾ ਬਣੇਗਾ ਸਤਗੁਰੂ ਦੇ ਚਰਨਾਂ ਪਰ ਸੀਸ ਰੱਖ ਅਰਦਾਸ ਕਰ ਬੈਠ ਗਏ ਬੜਾ ਮੀਲਾ ਹੁਆ 50 ਲਾਂਗਰੀਓ ਨੇ ਪ੍ਰਸ਼ਾਦ ਬਣਾਏ ਪ੍ਰੀਤ ਸੇ ਆਨੰਦ ਸੇ ਭੋਜਨ ਕਰੇ ਅੰਗਿਠੇ ਲਗਾ دیے ਅੰਗਿਠਿਓ ਕੋ ਦੋਖ ਕਰ ਪਾਲਾ ਹਰਨ ਹੋ ਗਿਆ ਪੁਲਾ ਮਾਲਕ ਦੇਖ ਸ੍ਰੀ ਗੁਰੂ ਜੀ অতি ਪ੍ਰਸੰਨ ਹੋਏ 5000 ਸਿੱਖ ਅੰਮ੍ਰਿਤ ਛਕ ਕੇ ਗੁਰੂ ਰੂਪ ਹੋਏ ਕਰਨ ਲੱਗੇ ਮੁਖਾਰ ਬਿੰਦ ਦੁਬਾਰਾ ਹੱਥ ਜੋੜ ਕੇ ਸ੍ਰੀ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਹੈ ਫਿਰ ਸਿੰਘਾ ਅਰਜ ਕਰੀ ਸੱਚੇ ਪਾਤਸ਼ਾਹ ਜੀ ਅਸਾਂ ਨੂੰ ਸੇਤ ਬੰਦ ਰਾਮੇਸ਼ਵਰ ਦਾ ਦਰਸ਼ਨ ਕਰਾਓ ਜਿਸ ਸਥਾਨ ਵਿਖੇ ਸ਼੍ਰੀ ਰਾਮਚੰਦਰ ਜੀ ਮਹਾਰਾਜ ਨੇ कुल बन के लंका नितया और बचन किया हे सिंगो प्यारो इनान करो नितनेम जप साप करो पढ़ो और करो श्री गुरु जी ऐसी कला दिखाई जद संगत ने भोग पाया मथा टेकया और शिकड़ की तुक पड़ी केती छुट्टी नाल पड़ के जा मथा टेकिया और जिस समय सीस उच्चा किया की, की देखिया जो समुद्र का किनारा पड़ा नजर है ऐसा मालूम हुआ इत बहुत दिन से हाँ कड़ा प्रसाद कराया दर्शन श्री गुरु जी का लागे करण इतने में श्री गुरु जी के दर्शन को समुन्दर ब्राह्मण का रूप तार के आन खड़ा हुआ हीरे मोती पेटा लेकर मत्था टेके बैठ गया फिर पिछे मच्छा का राजा आया कछुआ का राजा आया और अनेक जीव जंत आए सरनी होए गुरु जी बड़ी खुशी की थापी तुसी कौन हो समुंदर ब्राह्मण रूप में होकर बोला मैं आपका दास हां। और के जब भगवान आप दीन दयाल कछ अवतार हो समुद्र मथन देवत्या और दहनता के दे हथी मैं अंश विचों हाँ मेरा नाम सेत पात है कहा ਮੇਤਾ ਉਸ ਮੱਛੀ ਦੀ ਔਲਾਦ ਹਾਂ ਜੀ ਜਿਸ ਮੱਛੀ ਪਰ ਚੜ੍ਹ ਸੀ ਸ੍ਰੀ ਗੁਰੂ ਨਾਨਕ ਜੀ ਸਮੁੰਦਰ ਵਿਖੇ ਸੈਰ ਕੀਏ ਇੱਥੇ ਮੇਰਾ ਨਾਮ ਸਮੁੰਦਰ ਰਾਓ ਹੈ ਜੀ ਅਸੀਂ ਸਭ ਕੋਈ ਆਪਕੇ ਦਾਸ ਹਾਂ ਸਾਡੇ ਧਨ ਭਾਗ ਹੈ ਤੁਸੀਂ ਸਾਡੇ ਪਰ ਚੜ੍ਹ ਕੇ ਸੈਰ ਸਮੁੰਦਰ ਕਾ ਕਰੋ ਸਤਿਗੁਰੂ ਆਗਿਆ ਕਰੀ ਹੈ ਸਿੱਖੋ ਤੁਸੀਂ ਡਰਨਾ ਨਹੀਂ ਇਤਨਾ ਕਹਿ ਕੇਕਰ ਗੁਰੂ ਜੀ ਅਸਵਾਰ ਹੋਏ ਤਾਂ ਸੈਰ ਕਰਤੇ ਗੁਰੂ ਜੀ ਪਾਰ ਚਲੇ ਗਏ ਪਾਰ ਜਾਏ ਉtre ਬੜੇ ਆਨੰਦ ਸੰਜੁਗਤ ਡੇਰਾ ਕੀਆ ਬਹੁਤ ਪਦਾਰਤ ਸਿਖਾਈ ਔਰ ਸ਼ਕੀਹ ਵਹਾਂ ਕਾ ਰਾਜਾ ਦਰਸ਼ਨ ਕਰਨੇ ਕੋ ਆਇਆ ਉਸ ਅਰਜ਼ ਕਰੀ ਜੀ ਕਿ ਸਾਡੀ ਕਤੇਬ ਵਿੱਚ ਲਿਖਾ ਹੈ ਜੇ ਜੋਇਤ ਹੈ ਹਿੰਦਵਾ ਦਾ ਗੁਰੂ ਆਵੇਗਾ ਸੋ ਆਪ ਆਕਰ ਸਾਨੂੰ ਦੀਦਾਰ ਦਿੱਤਾ ਹੈ ਜਾਗੇ ਗੁਰੂ ਨਾਨਕ ਜੀ ਵੀ ਇੱਥੇ ਆ ਕੇ ਬੈਠੇ ਸੀ ਦੋ ਚਾਕਰ ਉਹਨਾਂ ਦੇ ਸੰਗ ਸਨ ਉਹਨਾਂ ਪਾਸ ਅਰਜ਼ ਕਰੀ ਸੀ ਕਿ ਸਾਨੂੰ ਆਪਣੇ ਮੁਲਕ ਨੂੰ ਲੈ ਚੱਲੋ ਤਬ ਮਹਾਰਾਜ ਪ੍ਰਸੰਨ ਹੋ ਕੇ ਕਿਹਾ ਕਿ ਸਾਡੇ ਮਸਨਦ ਪਰ ਦਸਮਾ ਗੁਰੂ ਗੋਬਿੰਦ ਸਿੰਘ ਬੈਠੇਗਾ ਉਹਨੋਂ ਬੋ ਇੱਥੇ ਆਵੇਗਾ ਤਬ ਤੁਸੀਂ ਉਹਨਾਂ ਨੂੰ ਕਹਿਣਾ ਸੋ ਸਬਾਤ ਸਾਡੇ ਵੱਡੇ ਰਾਜੇ ਕਹਿੰਦੇ ਕਹਿੰਦੇ ਮਰ ਗਏ ਹਨ ਹੁਣ ਤੁਸੀਂ दया करके असਾਨੂੰ ਆਪਣੇ ਮੁਲਕ ਲੈ ਚਲੋ ਜੀ ਤੁਹਾਡੀ ਤਹਲ ਕਰਾਂਗੇ ਅਸੀਂ ਕਿਸਦਾ ਧਰਮ ਜ਼ਬਰਦਸਤੀ ਨਹੀਂ ਵਿਗਾੜਾਂਗੇ ਤਾਂ ਗੁਰੂ ਜੀ ਦਿਆਲ ਹੋ ਕੇ ਕਿਹਾ ਤਪੋ ਰਾਜ ਰਾਜੋ ਨਰਕ ਸ਼ਬਦ ਕਲੀ ਘਾਤੀ ਰਾਜੇ ਕਸਾਈ ਧਰਮ ਪੰਥ ਕਰੇ ਉਡਰਿਆ ਕਲੇ ਮਹਿ ਬੀਦ ਅਥਰ ਬਨ ਹੋਆ ਨਾਉ ਖੁਦਾਈ ਅਲੋ ਪਿਆ ਰਾਜੇ ਰਹਿਤ ਸਿਕਦਾਰ ਕੋਈ ਨਾ ਰਹਿਸਿਓ ਘਟਪਟਣ ਬਾਜ਼ਾਰ ਹਕਮੀ ਤਹਿਸਿਓ ਤਾਂ ਸਤਿਗੁਰ ਕਿਹਾ ਏ ਭਾਈ ਤੁਸੀਂ ਸਾਡੇ ਨਾਲ ਚੱਲੋ ਥੋੜੇ ਹੀ ਦਿਨਾਂ ਵਿਖੇ ਤੁਹਾਡਾ ਗੁਰੂ ਜੀ ਰਾਜ ਕਰਾ ਦੇਣਗੇ ਤੁਸੀਂ ਸਾਡੇ ਸਿੱਖਾਂ ਨਾਲ ਮਿਲ ਕੇ ਰਹਿਣਾ ਪ੍ਰਾਈ ਇਸਤਰੀਆਂ ਫੜਿਓ ਗਰੀਬ ਤੇ ਜ਼ੋਰ ਨਾ ਦਿਖਾਓ ਕੁੜੀ ਹੋਈ ਨਾ ਮਾਰੇ ਤੇ ਸਤੀ ਵੀ ਕੋਈ ਨਾ ਹੋਵੇ ਰਸਤੇ ਸਭਰਾਓ ਵਿਧਵਾ ਲੈ ਸੰਗਨ ਤਿਆਰ ਕਰੋ ਪੁਰਵੰਦਰ ਆਏ ਪਹੁੰਚੇ ਉਹਨਾਂ ਨੂੰ ਵਾਰ ਦੇ ਰਾਜਬਖਸ਼ ਸ੍ਰੀ ਮੁਖਵਾਕ ਸ਼ਬਦ ਕੀਤਾ ਤੋੜਨ ਦੇ ਪਹਾੜ ਅਰਾਸਾਨ ਕੁਰਾਸਾਨ ਕੇ ਪੁਨ ਆਪ ਹੜੰਬੇ ਦੇਸ਼ ਕੋ ਗਏ ਦੁਹਰਾ ਸ੍ਰੀ ਗੁਰੂ ਪਰਵੰਦਰ ਸੀ ਗਏ ਹੜਬੰਦੇ ਦੇਸ਼ ਅੰਮ੍ਰਿਤ ਸ਼ਕਾਬ ਨੇ ਲੱਗੇ ਰਾਖੀ ਸਿਰ ਪਰ ਕੀਰ ਭਾਈ ਜੀ ਬੋਲੋ ਭਾਈ ਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ